ਸਤਿ ਸ਼੍ਰੀ ਅਕਾਲ ਦੋਸਤੋ, ਮੇਰਾ ਨਾਮ ਅਮਨਦੀਪ ਸਿੰਘ। ਅੱਜ ਅਸੀਂ ਪਹੁੰਚੇ ਹਾਂ ਸੇਖੋਂ ਖਾਦ ਸਟੋਰ, ਭੋਗਪੁਰ, ਜ਼ਿਲ੍ਹਾ ਜਲੰਧਰ ਦੇ ਵਿੱਚ, ਜਿੱਥੇ ਕਿ ਅਸੀਂ ਆਪਣੀ ਬਾਇਓਫੈਕਟਰ ਦਾ ਬਾਇਓ ਐਨਪੀਕੇ ਦਾ ਡੈਮੋ ਲਗਾਇਆ ਸੀ। ਤੁਸੀਂ ਕੀ ਦੇਖ ਸਕਦੇ ਹੋ, ਇਹ ਕੈਮੀਕਲ ਫਰਟੀਲਾਈਜ਼ਰ ਜਿਹੜਾ ਲੋਕੀ ਯੂਜ਼ ਕਰਦੇ ਆ, ਉਹਦੇ ਵਿੱਚ ਅਸੀਂ ਮੱਕੀ ਦੇ ਬੀਜ ਲਗਾਏ ਸੀ, ਜਿਹੜਾ ਕਿ ਅਜੇ ਜਰਮੀਨੇਟ ਵੀ ਨਹੀਂ ਹੋਇਆ। ਤੇ ਇਹਦੇ 'ਚ ਅਸੀਂ ਬਾਇਓਫੈਕਟਰ ਦੀ bio N P K triple action program ਜਿਹੜਾ ਉਹ ਯੂਜ਼ ਕੀਤਾ ਸੀ। ਤੁਸੀਂ ਦੇਖ ਸਕਦੇ ਹੋ, ਇਹਦੇ 'ਚ ਮੱਕੀ ਦੇ ਬੀਜ ਦੀ ਗਰੋਥ ਔਰ ਤਣੇ ਦੀ ਲੰਬਾਈ ਦੇਖ ਸਕਦੇ ਹੋ। ਬਾਕੀ ਅਸੀਂ ਅੰਕਲ ਜੀ ਤੋਂ ਪੁੱਛਾਂਗੇ, ਤੁਹਾਨੂੰ ਇਹ ਰਿਜ਼ਲਟ ਕਿੱਦਾਂ ਦਾ ਲੱਗਿਆ ਜੀ?
ਇਹ ਬਾਇਓਫੈਕਟਰ ਦਾ ਜਿਹੜਾ ਰਿਜ਼ਲਟ ਹੈ, ਸਾਨੂੰ ਬਹੁਤ ਵਧੀਆ ਲੱਗਿਆ। ਡੀਏਪੀ ਦਾ ਉਹਨਾਂ ਨਹੀਂ ਵਧੀਆ, ਮਤਲਬ ਡੀਏਪੀ ਨੇ ਜਰਮੀਨੇਸ਼ਨ ਨਹੀਂ ਦਿੱਤਾ ਵਿੱਚ।
ਜੀ ਜੀ ਤੇ ਇਹਦੀ ਤੁਸੀਂ ਹਾਈਟ ਤੇ ਦੇਖੋ।
ਤੇ ਇਹਦੀ ਤੁਸੀਂ ਦੇਖੋ ਜਰਮੀਨੇਸ਼ਨ ਕਿਹੋ ਜਿਹੀ ਵਧੀਆ ਹੋਈ ਆ, ਤੇ ਇਹ ਬਹੁਤ ਬੈਸਟ ਹੈ ਜ਼ਿਮੀਂਦਾਰ ਲਈ ਵੀ।
ਤੁਸੀਂ ਬਾਕੀ ਜ਼ਿਮੀਂਦਾਰ ਨੂੰ ਗੰਨੇ ਬਿਜਾਈ ਤੇ ਮੱਕੀ ਬਿਜਾਈ ਦੇ ਵਿੱਚ ਕੀ ਰਿਕਮੈਂਡ ਕਰੋਗੇ ਜੀ?
ਗੰਨੇ ਬਿਜਾਈ 'ਚ ਅਸੀਂ ਇਹੀ ਰਿਕਮੈਂਡ ਕਰਾਂਗੇ, ਬਾਇਓਫੈਕਟਰ ਦਾ ਡੀਏਪੀ ਔਰ ਐਨਪੀਕੇ।
ਠੀਕ ਹੈ।
ਹਾਂਜੀ।